ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪਤਾ ਨਹੀਂ ਇੰਡੀਆ ਹੁਣ ਕਿਸ ਮੂੰਹ ਨਾਲ ਸੈਮੀਫਾਈਨਲ ਰੱਦ ਹੋਣ ਤੇ ਇਹ ਬਾਅਦ ਸ਼ਾਹਿਦ ਅਫਰੀਦੀ ਦਾ ਤਿੱਖਾ ਬਿਆਨ ਹੋਇਆ ਵਾਇਰਲ। ਚੈਂਪੀਅਨ ਇੰਡੀਆ ਚੈਂਪੀਅਨ ਬਨਾਮ ਪਾਕਿਸਤਾਨ ਚੈਂਪੀਅਨਜ਼ ਸੈਮੀਫਾਈਨਲ ਮੈਚ ਰੱਦ ਹੋਣ ਦਾ ਅਧਿਕਾਰਤ ਐਲਾਨ ਕਰ ਦਿੱਤਾ ਗਿਆ ਹੈ। ਇਸ ਵਰਲਡ ਚੈਂਪੀਅਨਸ਼ਿਪ ਹਾਫ ਲੈਡਜ਼ ਦੋ ਹਜ਼ਾਰ ਪੱਚੀ ਦਾ ਪਹਿਲਾ ਸੈਮੀਫਾਈਨਲ ਸੀ, ਜੋ ਵੀਰਵਾਰ ਇਕੱਤੀ ਜੁਲਾਈ ਨੂੰ ਐਜਬੈਸਟਨ ਵਿੱਚ ਖੇਡਿਆ ਜਾਣਾ ਸੀ। ਕਪਤਾਨ ਯੁਵਰਾਜ ਸਿੰਘ ਸਮੇਤ ਸਾਰੇ ਭਾਰਤੀ ਖਿਡਾਰੀਆਂ ਨੇ ਪਾਕਿਸਤਾਨ ਨਾਲ ਨਾ ਖੇਡਣ ਦਾ ਫੈਸਲਾ ਕੀਤਾ ਸੀ, ਭਾਵੇਂ ਇਹ ਇੱਕ ਵੱਡਾ ਮੈਚ ਸੀ। ਹਾਲਾਂਕਿ ਇਸ ਦੌਰਾਨ ਸ਼ਾਹਿਦ ਅਫਰੀਦੀ ਦਾ ਬਿਆਨ ਵਾਇਰਲ ਹੋ ਰਿਹਾ ਹੈ, ਜੋ ਉਹਨਾਂ ਨੇ ਇਸ ਮੈਚ ਬਾਰੇ ਦਿੱਤਾ ਹੈ। ਇਸ ਤੋਂ ਬਾਅਦ ਉਹਨਾਂ ਦੀ ਬਹੁਤ ਬੇਇੱਜ਼ਤੀ ਕੀਤੀ ਗਈ ਹੈ ਕੀਤੀ ਜਾ ਰਹੀ ਹੈ। ਇਹ ਸ਼ਾਹਿਦ ਅਫਰੀਦੀ ਪਾਕਿਸਤਾਨ ਚੈਂਪੀਅਨਸ਼ਿਪ ਚੈਂਪੀਅਨ ਤੇ ਕਪਤਾਨ ਹਨ। ਉਹਨਾਂ ਦੀ ਉਹਨਾਂ ਦੀ ਟੀਮ ਹਾਰੇ ਬਿਨਾਂ ਵਰਲਡ ਚੈਂਪੀਅਨਸ਼ਿਪ ਹਾਫ ਲੈਡਜ਼ ਦੇ ਸੈਮੀਫਾਈਨਲ ਵਿੱਚ ਪਹੁੰਚ ਗਈ ਹੈ। ਇਸ ਵਿੱਚ ਉਹਨਾਂ ਦਾ ਸਾਹਮਣਾ ਭਾਰਤ ਨਾਲ ਹੋਣਾ ਸੀ, ਪਰ ਭਾਰਤੀ ਖਿਡਾਰੀਆਂ ਨੇ ਦੇਸ਼ ਨੂੰ ਮੈਚ ਤੋਂ ਉੱਪਰ ਰੱਖਦੇ ਹੋਏ ਨਾ ਖੇਡਣ ਦਾ ਫੈਸਲਾ ਕੀਤਾ ਗਿਆ ਹੈ। ਹਾਲਾਂਕਿ ਅਫਰੀਦੀ ਨੂੰ ਲੱਗਿਆ ਹੈ ਕਿ ਹੁਣ ਭਾਰਤੀ ਖਿਡਾਰੀ ਸਾਡੇ ਨਾਲ ਖੇਡਣਗੇ, ਕਿਉਂ ਇਹ ਸੈਮੀਫਾਈਨਲ ਹੈ, ਇਸ ਲਈ ਉਸ ਉਸ ਨੇ ਅਜਿਹਾ ਬਿਆਨ ਦਿੱਤਾ ਹੈ। ਸ਼ਾਇਦ ਅਫਰੀਦੀ ਨੂੰ ਲੱਗਿਆ ਕਿ ਹੁਣ ਸੈਮੀਫਾਈਨਲ ਵਿੱਚ ਇੰਡੀਆ ਚੈਂਪੀਅਨਜ਼ ਮੈਚ ਤੋਂ ਪਿੱਛੇ ਹਟਣ ਦਾ ਫੈਸਲਾ ਨਹੀਂ ਕਰ ਸਕਦੀ ਹੈ। ਇਸ ਉਹ ਇਸ ਬਾਰੇ ਵਿਸ਼ਵਾਸ ਰੱਖਦੇ ਹਨ। ਉਹਨਾਂ ਨੇ ਕਿਹਾ ਕਿ ਪਾਕਿਸਤਾਨ ਸੈਮੀਫਾਈਨਲ ਵਿੱਚ ਪਹੁੰਚ ਗਿਆ ਹੈ, ਹੁਣ ਇੰਡੀਆ ਇੰਡੀਆ ਪਤਾ ਨਹੀਂ ਕਿਸ ਮੂੰਹ ਨਾਲ ਖੇ ਨਾਲ ਖੇਡੇਗਾ, ਪਰ ਖੇਡੇਗਾ ਸਾਡੇ ਨਾਲ ਹੀ। ਭਾਰਤੀ ਇੰਡੀਆ ਭਾਰਤੀ ਖਿਡਾਰੀਆਂ ਨੇ ਇਸ ਤੋਂ ਪਹਿਲਾਂ ਲੀਗ ਪੜਾਅ ਵਿੱਚ ਵੀ ਪਾਕਿਸਤਾਨ ਨਾਲ ਕੋਈ ਮੈਚ ਨਹੀਂ ਖੇਡਿਆ ਸੀ। ਸੈਮੀਫਾਈਨਲ ਵਿੱਚ ਵੀ ਖਿਡਾਰੀਆਂ ਨੇ ਅਜਿਹਾ ਕੀਤਾ ਸੀ ਅਜਿਹਾ ਹੀ ਕੀਤਾ ਸੀ, ਜਿਸ ਤੋਂ ਬਾਅਦ ਸ਼ਾਹਿਦ ਅਫਰੀਦੀ ਦੀ ਉਹਨਾਂ ਦੇ ਬਿਆਨ ਲਈ ਸੋਸ਼ਲ ਮੀਡੀਆ ਤੇ ਬਹੁਤ ਅਪਮਾਨਿਤ ਕੀਤਾ ਜਾ ਰਿਹਾ ਸੀ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।